ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਰਾਮ ਮੋਜੀ, ਮੁੱਖ ਸੇਵਾਦਾਰ ਦਰਬਾਰ ਸਾਈਂ ਬਾਬਾ ਦੁੱਲੇ ਸ਼ਾਹ ਜੀ। ਸੋ ਆਪ ਨਾਲ ਮੇਲੇ ਸੰਬੰਧਿਤ ਇੱਕ ਜਾਣਕਾਰੀ ਸਾਂਝੀ ਕਰਨ ਜਾ ਰਿਹਾ। ਧੰਨ ਧੰਨ ਦਰਬਾਰ ਸਾਈਂ ਬਾਬਾ ਦੁੱਲੇ ਸ਼ਾਹ ਜੀ, ਪਿੰਡ ਪੰਡੋਰੀ ਕੱਦ, ਜ਼ਿਲ੍ਹਾ ਹੁਸ਼ਿਆਰਪੁਰ, ਜਿਨ੍ਹਾਂ ਦਾ ਕਿ ਸਾਲਾਨਾ ਸੱਭਿਆਚਾਰਕ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਦਰਾਂ ਜੂਨ ਅਤੇ ਸੋਲਾਂ ਜੂਨ ਨੂੰ, ਦਿਨ ਐਤਵਾਰ ਅਤੇ ਸੋਮਵਾਰ ਨੂੰ ਬੜੀ ਹੀ ਧੂਮ-ਧਾਮ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਪੰਦਰਾਂ ਜੂਨ ਸ਼ਾਮ ਨੂੰ ਪੰਜ ਵਜੇ ਨਿਸ਼ਾਨ ਸਾਹਿਬ ਚੜ੍ਹਾਏ ਜਾਣਗੇ, ਚਾਦਰ ਦੀ ਰਸਮ, ਮਹਿੰਦੀ ਦੀ ਰਸਮ ਅਤੇ ਚਿਰਾਗ ਰੌਸ਼ਨ ਕੀਤੇ ਜਾਣਗੇ। ਔਰ ਸੋਲਾਂ ਜੂਨ ਸਵੇਰੇ ਦਸ ਵਜੇ ਚਾਹ ਪਕੌੜੇ ਦਾ ਲੰਗਰ ਚੱਲੇਗਾ। ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਸਟੇਜ ਪ੍ਰੋਗਰਾਮ ਚੱਲੇਗਾ ਔਰ ਤਿੰਨ ਵਜੇ ਪੀਰਾਂ ਦਾ ਅਟੁੱਟ ਲੰਗਰ ਵਰਤੇਗਾ। ਸਟੇਜ ਪ੍ਰੋਗਰਾਮ ਦੌਰਾਨ ਪੰਜਾਬ ਨਹੀਂ ਹਿੰਦੁਸਤਾਨ ਦੇ ਨਾਮਵਰ ਕਲਾਕਾਰ, ਜਿਨ੍ਹਾਂ ਦੇ ਵਿੱਚ ਆਰ ਜੋਗੀ, ਹਰਦੀਪ ਵੱਲ, ਐਮਦੀਪ ਔਰ ਡਿਊਟ ਜੋੜੀ ਆਰ ਕੇ ਮਹਿੰਦੀ ਅਤੇ ਰਮਜ਼ਾਨਾ ਹੀਰ ਪੀਰਾਂ ਦਾ ਗੁਣਗਾਨ ਕਰਨ ਪਹੁੰਚ ਰਹੇ ਨੇ। ਔਰ ਇਸ ਮੇਲੇ ਦਾ YouTube ਤੇ ਲਾਈਵ ਪ੍ਰਸਾਰਣ ਪ੍ਰਮੋਤਾ ਸਟੂਡੀਓ ਬਿਹਾਲਾ ਵਾਲਿਆਂ ਵੱਲੋਂ ਕੀਤਾ ਜਾਵੇਗਾ। ਇਸ ਮੇਲੇ ਵਿੱਚ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ ਅਤੇ ਮਹਾਨ ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਆਜੋ ਸਾਰੇ ਫਿਰ ਰਲ ਮਿਲ ਕੇ ਰੌਣਕਾਂ ਲਾਈਏ। ਧੰਨਵਾਦ।